ਇਹ ਆਪਣਾ ਘੱਟੋ ਘੱਟ ਹੋ ਗਿਆ 10 ਸਾਲ ਇੱਥੇ ਕੰਮ किया हुआ। ਆਪਣਾ ਗੁੜ ਪੂਰਾ ਵਧੀਆ, 1% ਮਿਲਾਵਟ ਨਹੀਂ ਕਰਦੇ ਆ। 85 ਨੰਬਰ ਗੰਨਾ ਇੱਕ ਨੰਬਰ ਗੰਨਾ ਹੁੰਦਾ ਭਾਰਤ ਦਾ, ਪੂਰਾ ਭਾਰਤ ਦਾ ਇੱਕ ਨੰਬਰ ਗੰਨਾ 85, ਪੂਰਾ ਮਿੱਠਾ। ਇਹ ਹੈਗਾ ਯੂਪੀ ਸਹਾਰਨਪੁਰ ਦਾ ਗੰਨਾ।
ਤੁਸੀਂ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਬਣਾਉਂਦੇ ਕਿ ਜਿਵੇਂ ਸਰਦੀਆਂ ਦੇ ਉਸ ਤੋਂ ਬਾਅਦ ਹੀ ਕੰਮ ਲੱਗਣਾ ਸ਼ੁਰੂ?
ਨਹੀਂ, ਆਪਣਾ ਕੰਮ ਨਵੰਬਰ ਤੇ ਸਟਾਰਟ ਕਰਦੇ ਆ। ਨਵੰਬਰ ਦੀਵਾਲੀ ਤੇ ਉਦਘਾਟਨ ਕਰਕੇ ਇਹ ਚੱਲਦਾ ਹੈਗਾ ਘੱਟੋ ਘੱਟ ਮਈ ਅਪ੍ਰੈਲ ਤੱਕ। 100 ਲੀਟਰ ਰਸ ਦੇ ਵਿੱਚ ਤਿਆਰ ਹੁੰਦਾ ਇਹ ਮਾਤਰ 15 ਕਿਲੋ ਗੁੜ। ਤੇ ਆਪਣੇ ਪਾਸ ਤਿੰਨ ਵੈਰਾਈਟੀ ਦਾ ਗੁੜ ਹੈਗਾ। ਪਹਿਲਾ ਪਲੇਨ ਹੈਗਾ, ਦੂਜਾ ਟਿੱਕੀ ਵਾਲਾ ਜਿਹੜਾ ਸੌਂਫ, ਜਮੈਣ, ਤਿਲ, ਮੂੰਗਫਲੀ, ਖੋਪਾ, ਸੁੰਡ ਪਾ ਕੇ ਬਣਾਉਂਦੇ ਆ। ਤੀਜਾ ਹੈਗਾ ਹਲਦੀ, ਕਾਲੀ ਮਿਰਚ, ਸੁੰਡ, ਜਮੈਣ, ਲੌਂਗ, ਮਰੱਠੀ। ਇਹ ਦਵਾਈ ਵਾਸਤੇ ਹੈਗਾ, ਜਿਹੜਾ ਖਾਂਸੀ ਹੋਵੇ, ਬਲਗਮ ਹੋਵੇ, ਜੋੜ ਦਰਦ, ਢੂਹੀ ਦਰਦ, ਸੱਟ ਸੁੱਟ ਲੱਗਿਆ ਹੋਵੇ, ਇਹ ਪੂਰਾ ਵਧੀਆ ਦਵਾਈ ਤੌਰ 'ਤੇ ਬਣਾਇਆ ਹਲਦੀ ਵਾਲਾ ਗੁੜ। ਇਹ ਬਹੁਤ ਗੁੜ ਦਾ ਮੰਗ ਹੈਗਾ। ਕੈਨੇਡਾ, ਅਮਰੀਕਾ, ਯੂਪੀ, ਸਹਾਰਨਪੁਰ, ਸਾਰੇ ਜਗ੍ਹਾ, ਦਿੱਲੀ, ਪੰਜਾਬ, ਕਲਕੱਤਾ, ਹਰਿਆਣਾ ਜਾਂਦੇ ਆ ਇਹ ਗੁੜ। 15-16 ਕਿਲੋ ਗੁੜ 1-1.5 ਘੰਟੇ ਦੇ ਵਿੱਚ ਤਿਆਰ ਹੁੰਦਾ, ਯਾਨੀ ਭਰ ਦਿਨ ਘੱਟੋ ਘੱਟ ਮੈਂ 1 ਸੇ 1.5 ਕੁਆਂਟਲ ਗੁੜ ਤਿਆਰ ਕਰਦੇ ਆ। ਤੇ ਆਪਣੇ ਪਾਸ ਗੁੜ ਤੋਂ ਬਚਤਾ ਹੀ ਨਹੀਂ ਹੈਗਾ। ਲੋਕ ਦਾ ਇੰਨਾ ਡਿਮਾਂਡ ਹੈਗਾ ਕਿ ਗੁੜ ਬਚਤਾ ਹੀ ਨਹੀਂ ਹੈਗਾ।
ਤੁਸੀਂ ਜਦੋਂ ਇਹ ਗੁੜ ਬਣਦਾ ਦੇਖਦੇ ਹੋ, ਕਿੱਦਾਂ ਦਾ ਲੱਗਦਾ ਹੈ? ਕਦੀ ਇੱਥੋਂ ਗੁੜ ਖਰੀਦਿਆ ਤੁਸੀਂ?
ਅਸੀਂ ਖਰੀਦਦੇ ਰਹਿੰਦੇ, ਜਾਂਦੇ ਆਉਂਦੇ ਰਹਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਦਿਤੀ, ਤੁਸੀਂ ਦੇਖ ਰਹੇ ਹੋ charcha tv। ਤੇ charcha tv ਦੇ ਨਾਲ ਅੱਜ ਜੁੜ ਕੇ ਆਪਾਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ ਗੰਨੇ ਬਾਰੇ। ਗੰਨਾ ਜਿਹਦੇ ਨਾਲ ਦੇਸੀ ਗੁੜ ਬਣਦਾ ਹੈ, ਖੰਡ ਬਣਦੀ ਹੈ, ਚੀਨੀ ਬਣਦੀ ਹੈ ਔਰ ਬਹੁਤ ਸਾਰੇ ਸ਼ੱਕਰ ਮਿੱਠੀ ਮਿੱਠੀ ਬਣਦੀ ਹੈ। ਤੇ ਸ਼ੱਕਰ ਤੇ ਗੁੜ ਦੀ ਗੱਲ ਕਰੀਏ, ਉਹ ਮਿੱਠਾ ਲੱਗਦਾ ਸਰਦੀਆਂ ਦੇ ਵਿੱਚ, ਕਿੰਨਾ ਵਧੀਆ ਉਹਦੀ ਜਿਹੜੀ ਸਮੈਲ ਹੈ, ਵਾਹ ਵਾਹ ਕਿਆ ਬਾਤ ਹੈ। ਪਰ ਉਹ ਬਣਦਾ ਕਿਵੇਂ ਹੈ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਬਣਾਉਣ ਵਾਲਿਆਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ।
ਆਪਾਂ ਤੁਹਾਨੂੰ ਮਿਲਵਾਉਂਦੇ ਆ ਗੁੜ ਬਣਾਉਣ ਵਾਲੇ ਬੰਦਿਆਂ ਦੇ ਨਾਲ, ਜਿਹੜੇ ਇੰਨੀ ਮਿਹਨਤ ਦੇ ਨਾਲ ਗੁੜ ਬਣਾ ਰਹੇ ਨੇ, ਉਹ ਵੀ ਸਰਦੀਆਂ ਦੇ ਵਿੱਚ। ਤੁਸੀਂ ਸਾਰਾ ਸੈਟਅਪ ਦੇਖ ਸਕਦੇ ਹੋ, ਮੇਰੇ ਪਿੱਛੇ ਇੰਨਾ ਵੱਡਾ ਕੜਾਹਾ ਧਰਿਆ ਹੋਇਆ ਵਾ ਜਿਹਦੇ ਵਿੱਚ ਗੰਨੇ ਦਾ ਰਸ ਜਿਹੜਾ ਹੈ ਉਹ ਉਬਲਦਾ ਪਿਆ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗੀ ਇੱਕ ਵਾਰ ਆਵੇ ਤੇ ਦਿਖਾਵੇ। ਆਹ ਤੁਸੀਂ ਦੇਖੋ ਕਿੱਡਾ ਵੱਡਾ ਕੜਾਹਾ, ਉਹਦੇ ਵਿੱਚ ਗੰਨੇ ਦੇ ਰਸ ਨੂੰ ਉਬਾਲਿਆ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਿਵੇਂ ਝੱਗ ਵੀ ਬਣੀ ਹੋਈ ਹੈ, ਗੁੜ ਬਣਾਉਣ ਦੀ ਕਿਵੇਂ ਪ੍ਰੋਸੈਸ ਚੱਲ ਰਿਹਾ ਵਾ ਔਰ ਕਿੰਨੀ ਮਿਹਨਤ ਨਾਲ ਬਣ ਰਿਹਾ, ਕਿਉਂਕਿ ਦਰਸ਼ਕ ਜਿਹੜੇ ਨੇ ਇਸ ਖੁਸ਼ਬੂ ਨੂੰ ਮਹਿਸੂਸ ਨਹੀਂ ਕਰਦੇ, ਪਰ ਮੈਂ ਕਹਿ ਰਹੀ ਹਾਂ ਗੁੜ ਬਣਨ ਦੀ ਜਿਹੜੀ ਪ੍ਰੋਸੈਸ ਹੈ, ਗੁੜ ਬਣਨ ਦਾ ਜਿਹੜਾ ਤਰੀਕਾ ਵਾ, ਗੰਨੇ ਦੇ ਰਸ ਦੀ ਜੋ ਸੁਗੰਧ ਹੈ, ਸਮੈਲ ਹੈ, ਉਹ ਬੜੀ ਹੀ ਪਿਆਰੀ ਹੈ। ਪਰ ਇਹਨੂੰ ਤਿਆਰ ਕਰਨ ਵਾਲੇ ਬੰਦਿਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਦੇਵ ਸਿੰਘ ਹੋਇਆ। ਇਹ ਮੇਰਾ ਡੈਡੀ ਕਲਾਰੀ ਚਲਾਉਂਦੇ ਆ, ਉਹਨਾਂ ਦਾ ਨਾਮ ਹੈਗਾ ਰਾਮ ਸਿੰਘ ਖਾਲਸਾ ਕਲਾਰੀ।
ਜੀ, ਕਿੰਨੇ ਟਾਈਮ ਹੋ ਗਏ ਤੁਹਾਨੂੰ ਲੁਧਿਆਣੇ ਆਂਦੇ, ਤੇ ਸਾਨੂੰ ਦੱਸੋ ਕਿ ਇਹ ਗੁੜ ਕਿਵੇਂ ਬਣਦਾ ਤੇ ਗੰਨਿਆਂ ਦੀ ਜਿਹੜੀ ਸਟੋਰੀ ਹੈ, ਇਹ ਗੰਨੇ ਕਿੱਥੋਂ ਆਏ ਨੇ, ਕਿਵੇਂ ਮਤਲਬ ਤੁਸੀਂ ਮੈਨੇਜ ਕਰਦੇ ਹੋ, ਇਹ ਸਾਰਾ ਕੁਝ ਜਾਣਨਾ ਚਾਹਾਂਗੇ।
ਹਾਂਜੀ, ਤੇ ਆਪਣਾ ਘੱਟੋ ਘੱਟ ਹੋ ਗਿਆ 10 ਸਾਲ ਇੱਥੇ ਕੰਮ ਕੀਆ ਹੁਆ। ਆਪਣਾ ਗੁੜ ਪੂਰਾ ਵਧੀਆ, 1% ਮਿਲਾਵਟ ਨਹੀਂ ਕਰਦੇ ਆ। ਤੇ ਜਿਹੜਾ ਗੰਨਾ ਹੈਗਾ 85 ਨੰਬਰ ਗੰਨੇ ਆ ਪਹਿਲਾਂ।
85 ਨੰਬਰ ਗੰਨੇ ਮਤਲਬ?
85 ਨੰਬਰ ਗੰਨਾ ਇੱਕ ਨੰਬਰ ਗੰਨਾ ਹੁੰਦਾ ਭਾਰਤ ਦਾ, ਪੂਰਾ ਭਾਰਤ ਦਾ ਇੱਕ ਨੰਬਰ ਗੰਨਾ 85, ਪੂਰਾ ਮਿੱਠਾ। ਜਿਹੜਾ ਕਣ ਹੁੰਦਾ ਨਾ, ਉਹ ਬਜ਼ੁਰਗ ਸਮਝਦੇ ਆ ਜੇ ਕਣ, ਇਹ ਗੰਨੇ ਦਾ ਗੁੜ ਵਿੱਚ ਕਣ ਹੁੰਦਾ।
ਅੱਛਾ।
ਤੇ ਉਹ ਵਧੀਆ ਕਣ ਹੈਗਾ 85 ਨੰਬਰ ਗੰਨੇ ਦਾ ਵਿੱਚ।
ਕੀ ਇਹ ਜਿਹੜੇ ਗੰਨੇ ਹੈ ਇਹ ਪੰਜਾਬ ਦੇ, ਲੁਧਿਆਣੇ ਦੇ ਹੈ ਜਾਂ ਕਿਤੇ ਹੋਰੋਂ ਆਏ ਹੈ?
ਨਹੀਂ, ਇਹ ਹੈਗਾ ਯੂਪੀ ਸਹਾਰਨਪੁਰ ਦਾ ਗੰਨਾ। ਆਪਣਾ ਪੰਜਾਬ ਦਾ ਗੰਨਾ ਲੋਕਲ ਯੂਜ ਨਹੀਂ ਕਰਦੇ ਹੈ। ਇੱਥੇ ਦਾ ਗੰਨਾ ਪੂਰਾ ਮਾਰਾ ਸਰਾ ਗਲਾ ਕਟਾ ਐਵੇਂ ਜਿਹਾ ਮਿਲਦਾ ਹੈਗਾ, ਤੇ ਉੱਥੇ ਦਾ ਗੰਨਾ ਪੂਰਾ ਟੌਪ ਦਾ ਹੈਗਾ। ਆ ਗੰਨਾ ਦਾ ਫੋਟੋ ਦਿਖਾਓ ਤੁਮ ਮਹਾਰਾਜਾ। 85 ਨੰਬਰ ਗੰਨੇ ਆ ਇਹ, ਇਹਦਾ ਗੁੜ ਇੱਕ ਨੰਬਰ ਬਣੂਗਾ।
ਇੱਕ ਨੰਬਰ ਦਾ।
ਇੱਕ ਨੰਬਰ ਹੈਗਾ। ਤੇ
ਅੱਛਾ, ਇਹ ਜਿਹੜਾ ਤੁਸੀਂ ਗੁੜ ਬਣਾਉਂਦੇ ਹੋ, ਇਹ ਗੁੜ ਬਣਾਉਣ ਨੂੰ ਕਿੰਨਾ ਟਾਈਮ ਲੱਗਦਾ, ਪ੍ਰੋਸੈਸਿੰਗ ਕੀ ਹੈ ਇਹ? ਜਿਵੇਂ ਮਤਲਬ ਤੁਸੀਂ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਬਣਾਉਂਦੇ ਕਿ ਜਿਵੇਂ ਸਰਦੀਆਂ ਦੇ ਉਸ ਤੋਂ ਬਾਅਦ ਹੀ ਕੰਮ ਲੱਗਣਾ ਸ਼ੁਰੂ?
ਨਹੀਂ, ਆਪਣਾ ਕੰਮ ਨਵੰਬਰ ਤੇ ਸਟਾਰਟ ਕਰਦੇ ਆ। ਨਵੰਬਰ ਦੀਵਾਲੀ ਤੇ ਉਦਘਾਟਨ ਕਰਕੇ ਇਹ ਚੱਲਦਾ ਹੈਗਾ ਘੱਟੋ ਘੱਟ ਮਈ ਅਪ੍ਰੈਲ ਤੱਕ।
ਨਵੰਬਰ। ਹੂੰ।
ਅਪ੍ਰੈਲ ਤੱਕ ਲਾਸਟ ਕਰਤੇ ਆ, ਵਿਸਾਖੀ ਲਾਸਟ ਹੈਗਾ। ਤੇ ਆਹ ਦੇਖੋ ਪ੍ਰੋਸੈਸ ਉਧਰ ਰਸ ਕੱਟ ਕੇ ਉਹਦੇ ਵਿੱਚ ਰਸ ਪਾਉਂਦੇ ਆ, ਫਿਰ ਪੀਪੇ ਨਾਲ 100 ਲੀਟਰ।
ਹੂੰ। ਨਹੀਂ, ਜੇਕਰ ਆਪਾਂ ਇਸ ਮਸ਼ੀਨ ਦੇ ਕੈਮਰਾਮੈਨ ਨੂੰ ਕਹੂੰਗੀ ਇੱਧਰ ਆ ਕੇ ਦਿਖਾਣ ਸਾਨੂੰ। ਆ ਤੁਸੀਂ ਦੇਖ ਸਕਦੇ, ਅੱਛਾ, ਰਸ ਉਹ ਮਸ਼ੀਨ ਦੇ ਵਿੱਚ ਰਸ ਕੱਢਦੇ ਆ।
ਹਾਂ, ਮਸ਼ੀਨ ਦੇ ਵਿੱਚ ਕੱਟ ਕੇ ਇਹਦੇ ਵਿੱਚ ਆਉਂਦੇ ਆ।
ਓਕੇ। ਅੱਛਾ।
ਫਿਰ ਇਹ ਇਸੇ ਪੀਪੇ ਨਾਲ ਚੱਕ ਕੇ ਉਧਰ।
ਤੇ ਇਹ ਇਹਦੇ ਵਿੱਚ ਰਸ ਦਾ ਕਰਦੇ ਕੀ ਹੈ?
ਇਹ ਰਸ ਸਟੋਰ ਹੁੰਦਾ।
ਸਟੋਰ ਕਰਦੇ ਆ।
ਹਾਂ, ਸਟੋਰ ਕਰਦੇ ਆ ਤਾਂ ਕਿ ਦੁਬਾਰਾ ਮਸ਼ੀਨ ਚਲਾਵਾਂਗੇ, ਫਿਰ ਟਾਈਮ ਮੇਰਾ ਘੱਟੋ ਘੱਟ ਲੱਗ ਸਕਦੇ ਆ।
ਹੂੰ ਹੂੰ। ਅੱਛਾ, ਕਿੰਨੀ ਵਾਰੀ ਇਹਨੂੰ ਕਿਹੜੀ ਉਸੇ ਮਸ਼ੀਨ 'ਚ ਪਾਉਣਾ ਹੁੰਦਾ ਵਾ?
ਹਾਂ, ਮਸ਼ੀਨ 'ਚ।
ਤਾਂ ਮਸ਼ੀਨ ਦੇ ਵਿੱਚ ਪਾ ਕੇ ਕੀ ਕਰਦੇ ਹੋ ਉਹਦਾ?
ਫਿਰ ਮਸ਼ੀਨ 'ਤੇ ਰਸ ਕੱਢ ਕੇ ਫਿਰ ਆਪਾਂ 100 ਲੀਟਰ ਰਸ ਦੇ ਵਿੱਚ ਤਿਆਰ ਹੁੰਦਾ, 100 ਲੀਟਰ ਰਸ ਦੇ ਵਿੱਚ ਤਿਆਰ ਹੁੰਦਾ ਇਹ ਮਾਤਰ 15 ਕਿਲੋ ਗੁੜ।
ਹੂੰ। 15 ਕਿਲੋ ਗੁੜ।
ਹਾਂ, 100 ਲੀਟਰ ਗੰਨੇ ਦਾ ਰਸ ਦੇ ਵਿੱਚ ਮਾਤਰ 15-16 ਕਿਲੋ ਗੁੜ ਤਿਆਰ ਹੁੰਦਾ ਇਸ ਟਾਈਮ। ਜਦੋਂ ਅਪ੍ਰੈਲ, ਮਾਰਚ ਜਾਂ ਫਰਵਰੀ ਆ ਗਈ तो उस टाइम ਘੱਟੋ ਘੱਟ 20 ਕਿਲੋ ਰਸ ਗੁੜ ਨਿਕਲੂਗਾ।
ਹੂੰ ਹੂੰ।
ਅਭੀ ਘੱਟ ਨਿਕਲੂਗਾ, ਬਾਅਦ ਚ ਥੋੜਾ ਵੱਧ ਨਿਕਲੂਗਾ, ਕਿਉਂਕਿ ਉਸ ਟਾਈਮ ਗੰਨਾ ਪੂਰਾ ਪੱਕਿਆ ਹੋਇਆ, ਤਾਂ ਕਰਕੇ ਉਸ ਟਾਈਮ ਗੁੜ ਦਾ ਵਜਨ ਥੋੜਾ ਵੱਧ ਜਾਂਦਾ।
ਠੀਕ ਹੈ। ਹੂੰ। ਠੀਕ ਹੈ। ਅੱਛਾ, ਓਕੇ। ਅੱਛਾ, ਗੁੜ ਮੇ, ਅੱਛਾ, ਗੁੜ ਦੇ ਵਿੱਚ ਪੈਂਦਾ ਕੀ ਕੀ ਹੈ? ਮਤਲਬ ਉਹਦੀ ਮਿਠਾਸ ਹੈ, ਚਲੋ ਜਿਹੜੇ ਕਹਿ ਲਓ ਗੰਨੇ ਦੀ ਤਾਂ ਆਪਣੀ ਮਿਠਾਸ ਹੁੰਦੀ ਹੈ, ਉਹਨੂੰ ਹੋਰ ਮਿੱਠਾ ਕਰਨ ਦੇ ਲਈ ਕੀ ਕੀ ਪੈਂਦਾ ਵਾ ਔਰ ਹੋਰ ਕਿਹੜੀ ਕਿਹੜੀ ਵੈਰਾਈਟੀ 'ਚ ਬਣਦਾ ਹੈ?
ਹਾਂਜੀ। ਆਪਣੇ ਕੋਲ ਤਾਂ ਕੱਲਾ 1% ਵੀ ਮਿਲਾਵਟ ਤਾਂ ਨਹੀਂ ਕਰਦੇ, ਪਹਿਲਾ ਗੱਲ ਇਹ ਪੱਕੀ ਆ। ਕੱਲੇ ਗੰਨੇ ਦਾ ਰਸ ਦੇ ਵਿੱਚ ਜੋ ਕੁਦਰਤ ਦਾ ਮਿਠਾਸ ਹੈਗਾ, ਉਹੀ ਉਸੇ ਹੀ ਗੁੜ ਤਿਆਰ ਹੁੰਦੇ ਆ।
ਹੂੰ। ਅੱਛਾ।
1% ਵੀ ਮਿਲਾਵਟ ਆਪਾਂ ਹੋਰਾ ਫੇਰੀ ਕੁਛ ਨਹੀਂ ਕਰਦੇ ਆ। ਤੇ ਆਪਣੇ ਪਾਸ ਤਿੰਨ ਵੈਰਾਈਟੀ ਦਾ ਗੁੜ ਹੈਗਾ। ਪਹਿਲਾ ਪਲੇਨ ਹੈਗਾ, ਦੂਜਾ ਟਿੱਕੀ ਵਾਲਾ ਜਿਹੜਾ ਸੌਂਫ, ਜਮੈਣ, ਤਿਲ, ਮੂੰਗਫਲੀ, ਖੋਪਾ, ਸੁੰਡ ਪਾ ਕੇ ਬਣਾਉਂਦੇ ਆ।
ਹੂੰ ਹੂੰ ਹੂੰ।
ਤੀਜਾ ਹੈਗਾ ਹਲਦੀ, ਕਾਲੀ ਮਿਰਚ, ਸੁੰਡ, ਜਮੈਣ, ਲੌਂਗ, ਮਰੱਠੀ। ਇਹ ਦਵਾਈ ਵਾਸਤੇ ਹੈਗਾ, ਜਿਹੜਾ ਖਾਂਸੀ ਹੋਵੇ, ਬਲਗਮ ਹੋਵੇ, ਜੋੜ ਦਰਦ, ਢੂਹੀ ਦਰਦ, ਸੱਟ ਸੁੱਟ ਲੱਗਿਆ ਹੋਵੇ, ਇਹ ਪੂਰਾ ਵਧੀਆ ਦਵਾਈ ਤੌਰ 'ਤੇ ਬਣਾਇਆ ਹਲਦੀ ਵਾਲਾ ਗੁੜ।
ਹੂੰ ਹੂੰ। ਠੀਕ ਹੈ।
ਇਹ ਬਹੁਤ ਗੁੜ ਦਾ ਮੰਗ ਹੈਗਾ। ਕੈਨੇਡਾ, ਅਮਰੀਕਾ, ਯੂਪੀ, ਸਹਾਰਨਪੁਰ, ਸਾਰੇ ਜਗ੍ਹਾ, ਦਿੱਲੀ, ਪੰਜਾਬ, ਕਲਕੱਤਾ, ਹਰਿਆਣਾ ਜਾਂਦੇ ਆ ਇਹ ਗੁੜ ਆਪਣਾ।
ਅੱਛਾ, ਇੱਕ ਗੁੜ ਦੀ ਵੈਰਾਈਟੀ ਹੁੰਦੀ ਹੈ, ਜੇ ਤੁਸੀਂ ਵੀ ਦੇਖੋ ਯੂਪੀ ਵਾਲੀ ਸਾਈਡ ਜਿਹੜਾ ਗੁੜ ਹੁੰਦਾ ਉਹ ਬਰਾਊਨ ਕਲਰ ਦਾ ਹੁੰਦਾ, ਚੋਕਲੇਟੀ ਟਾਈਪ ਦਾ ਹੁੰਦਾ ਵਾ, ਜੇ ਤੁਸੀਂ ਵੀ ਦੇਖਿਆ ਹੋਵੇ।
ਹਾਂਜੀ।
ਨਾਲੇ ਉੱਥੇ ਇੱਕ ਗੁੜ ਬਣਾਉਂਦੇ ਨੇ, ਜੇ ਤੁਹਾਨੂੰ ਵੀ ਕੁਝ ਪਿਠੋਰਾ ਅਗਰ ਜਿਹਦੇ ਵਿੱਚ ਡਰਾਈ ਫਰੂਟ ਵਗੈਰਾ ਪਾ ਕੇ ਉਹ ਅਲੱਗ ਤਰੀਕੇ ਨਾਲ ਬਣਦੇ ਆ, ਕਿ ਉਹ ਪੰਜਾਬ ਦੇ ਵਿੱਚ ਵੀ ਮਿਲਦੇ ਆ ਇੱਦਾਂ ਦੇ ਗੁੜ?
ਨਹੀਂ ਨਹੀਂ, ਇਹ ਆਪਣੇ ਕੋਲ ਜਿਹੜਾ ਪਿਓਰ ਹੁੰਦਾ ਗੁੜ ਉਹਦੇ ਉਧਰ।
ਹੂੰ ਹੂੰ ਹੂੰ। ਜਿੱਦਾਂ ਯੂਪੀ ਦੇ ਵਿੱਚ ਮਿਲਦੇ ਆ, ਇੱਥੇ ਉਹਦੇ ਮਿਲਣ ਦੇ ਚਾਂਸਸ ਕਿੰਨੇ ਆ?
ਹਾਂ, ਨਹੀਂ ਹੈਗਾ ਤਾਂ ਇੱਥੇ ਤਾਂ ਮਿਲਦਾ ਹੈਗਾ, ਬਾਜ਼ਾਰ ਮੇਂ ਬਥੇਰੇ ਮਿਲਦਾ ਹੈਗਾ, ਲੇਕਿਨ ਇਹ ਕੁਆਲਿਟੀ ਨਹੀਂ ਮਿਲਦੀ ਹੈ। ਜਿਹੜੇ ਕੁਆਲਿਟੀ ਆਪਣੇ ਪਾਸ ਹੈਗਾ, ਇਹ ਕੁਆਲਿਟੀ ਨਹੀਂ ਮਿਲੂਗਾ।
ਹੂੰ। ਠੀਕ ਹੈ, ਤੇ ਗੁੜ ਦਾ ਰੇਟ ਚੱਲਦਾ ਕੀ ਪਿਆ ਵਾ?
ਆਪਣਾ ਗੁੜ ਦਾ ਰੇਟ ਹੈਗਾ, ਪਲੇਨ ਗੁੜ 120 ਰੁਪਏ ਕਿਲੋ ਆ, ਟਿੱਕੀ ਵਾਲਾ 160 ਰੁਪਏ ਕਿਲੋ ਆ ਤੇ ਹਲਦੀ ਵਾਲਾ ਵੀ 160 ਰੁਪਏ ਕਿਲੋ ਰੱਖਿਆ।
ਹੂੰ।
ਆਪਣਾ ਘੱਟੋ ਘੱਟ ਰੇਟ ਰੱਖਿਆ ਹੋਇਆ। ਮਿਹਨਤ ਬਹੁਤ ਹੈਗਾ ਇਹਦੇ ਵਿੱਚ।
ਅੱਛਾ, ਇਹ ਅਗਰ ਮੰਨ ਲਓ ਜਿਹੜਾ ਤੁਸੀਂ 100 ਲੀਟਰ ਦੇ ਵਿੱਚ 15-16 ਕਿਲੋ ਜਿਹੜਾ ਗੁੜ ਬਣਾਉਂਦੇ ਹੋ, ਠੀਕ ਹੈ, ਉਹ ਗੁੜ ਬਣਨ ਦੇ ਵਿੱਚ ਇੱਦਾਂ ਮਤਲਬ ਇਸ ਫਾਰਮ ਦੇ ਵਿੱਚ ਆਉਣ ਦੇ ਵਿੱਚ ਉਹਨੂੰ ਕਿੰਨਾ ਟਾਈਮ ਲੱਗਦਾ ਵਾ?
ਗੰਨਾ। ਹਾਂਜੀ ਹਾਂਜੀ।
ਇੱਕ ਦਿਨ ਦੇ ਵਿੱਚ ਕਿੰਨਾ ਗੁੜ ਬਣਦਾ ਵਾ ਤੇ ਉਹਦੇ ਪੂਰੀ ਪ੍ਰੋਸੈਸਿੰਗ ਦੇ ਵਿੱਚ ਕਿੰਨਾ ਟਾਈਮ ਲੱਗਦਾ ਹੈ?
ਆਪਣਾ ਇੱਕ ਕਰਾਹਾ ਯਾਨੀ ਇੱਕ ਪੱਤ ਦਾ ਟਾਈਮ ਹੈਗਾ 1 ਸੇ 1.5 ਘੰਟਾ।
ਠੀਕ ਹੈ।
1 ਸੇ 1.5 ਘੰਟਾ ਇੱਕ ਪੱਤ ਦਾ ਤਿਆਰ ਹੁੰਦਾ, ਯਾਨੀ 15-16 ਕਿਲੋ ਗੁੜ 1-1.5 ਘੰਟੇ ਦੇ ਵਿੱਚ ਤਿਆਰ ਹੁੰਦਾ। ਯਾਨੀ ਭਰ ਦਿਨ ਘੱਟੋ ਘੱਟ ਮੈਂ 1 ਸੇ 1.5 ਕੁਆਂਟਲ ਗੁੜ ਤਿਆਰ ਕਰਦੇ ਆ।
ਠੀਕ ਹੈ।
ਤੇ ਆਪਣੇ ਪਾਸ ਗੁੜ ਤੋਂ ਬਚਤਾ ਹੀ ਨਹੀਂ ਹੈਗਾ। ਲੋਕ ਦਾ ਇੰਨਾ ਡਿਮਾਂਡ ਹੈਗਾ ਕਿ ਇੱਕ ਗੁੜ ਬਚਤਾ ਹੀ ਨਹੀਂ ਹੈਗਾ।
ਤੇ ਗੰਨੇ ਦਾ ਕੀ ਰੇਟ ਚੱਲਦਾ ਪਿਆ ਵਾ? ਗੰਨੇ ਜਿਸ ਹਿਸਾਬ ਨਾਲ ਦੇਖਿਆ ਜਾਵੇ, ਗੰਨਾ ਤੁਸੀਂ ਇੱਥੇ ਲੈ ਕੇ ਆਏ ਹੋ ਤੇ ਇਹਦਾ ਵੀ ਰੇਟ ਚੱਲਦਾ ਹੋਣਾ, ਇਹਦਾ ਵੀ ਕੁਛ ਨਾ ਕੁਛ ਮਾਰਜਨ ਹੁੰਦਾ ਹੋਣਾ।
ਹਾਂਜੀ ਹਾਂਜੀ ਹਾਂਜੀ। ਗੰਨੇ ਦਾ ਰੇਟ ਆਪਣਾ ਪੈ ਜਾਂਦਾ 700 ਰੁਪਏ ਕੁਆਂਟਲ, ਕਿਉਂਕਿ ਗੰਨਾ ਹੈਗਾ ਬਾਹਰ ਦਾ, ਯੂਪੀ ਦਾ ਗੰਨਾ ਹੈਗਾ। ਕਿਰਾਇਆ ਪੈਂਦਾ, ਉੱਥੇ ਬੰਦਾ ਬੈਠਿਆ ਉਹ ਭੇਜਦਾ ਹੈਗਾ, ਉਹਦਾ ਖਰਚਾ ਅੱਡ ਹੈਗਾ। ਤੇ ਇੱਥੇ ਪਹੁੰਚ ਹੈਗਾ 700 ਰੁਪਏ ਕੁਆਂਟਲ। ਤੇ ਆਪਣਾ ਗੰਨਾ ਇੱਕ ਨੰਬਰ ਯੂਜ करते हैं, ਮਾੜਾ ਗੰਨਾ ਯੂਜ ਨਹੀਂ करते।
ਤੇ ਅੱਛਾ, ਇਹ ਚੀਜ਼ ਹੈ, ਉਸ ਜਗ੍ਹਾ ਨੂੰ ਤੁਸੀਂ ਦੱਸਿਆ ਨਹੀਂ, ਕਹਿੰਦੇ ਕੀ ਹੈ ਜਿਹਦੇ ਵਿੱਚ ਤੁਸੀਂ ਛਾਨਣੀ ਵੀ ਰੱਖੀ ਹੋਈ ਹੈ?
ਅੱਛਾ,
ਇੱਥੇ ਦੱਸ ਦਿਓ।
ਇਹ ਹੈਗਾ, ਇਹ ਇੱਕ ਸਟੋਰ ਰਸ ਬਣਾਇਆ ਹੈਗਾ ਤਾਂ ਕਿ ਇਸਮੇਂ ਸਟੋਰ ਕਰ ਸਕੇ।
ਹਾਂਜੀ,
ਔਰ ਛਾਨੀ ਛਾਨੀ ਰੱਖਿਆ ਹੋਇਆ ਤੇ ਛਾਨ ਕੇ ਪੀਪੇ ਨਾਲ ਪੰਜ ਪੀਪੇ, ਛੇ ਪੀਪੇ ਇੱਕ ਪੱਤ ਦੇ ਵਿੱਚ ਛਾਨ ਕੇ ਪਾਉਂਦੇ ਆ। ਤੇ ਉਹ ਜਗ੍ਹਾ ਹੈਗਾ ਉਹ ਸਟੋਰ ਕਰਨ ਵਾਲਾ ਰਸ।
ਠੀਕ ਹੈ। ਆਪਾਂ ਦੇਖ ਰਹੇ ਹਾਂ ਕਿ ਆ
ਪੰਜਾਬੀ ਪਟਕਾ ਬੰਨਿਆ, ਪੰਜਾਬੀ ਬੋਲ ਦੱਸ, ਮਾਰ ਕੇ ਪੰਜਾਬੀ ਦੱਸ।
ਹਾਂਜੀ, ਅੱਛਾ, ਇਹ ਦੱਸੋ ਕਿ ਆ ਇੱਥੇ ਤੁਸੀਂ ਕੀ ਕਰਦੇ ਹੋ? ਆ ਸਾਰਾ ਜਿਹੜਾ ਰੱਖਿਆ ਹੋਇਆ, ਇਹਦਾ ਸੈਟਅਪ ਕੀ ਆ? ਤੁਸੀਂ ਆ ਕੁਛ ਇਹਨੂੰ ਕੀ ਕਹਿੰਦੇ ਆ ਦੋਨੋਂ ਚੀਜ਼ਾਂ ਨੂੰ?
ਇਹ ਗੰਢ ਹੈਗਾ, ਗੰਢ।
ਗੰਢ।
ਹਾਂ, ਲੱਕੜ ਦਾ ਗੰਢ ਹੈਗਾ। ਇਹਦੇ ਵਿੱਚ ਗੁੜ ਤਿਆਰ ਹੋ ਕੇ ਇੱਥੇ ਪਲਟੀ ਕਰਦੇ ਆ, ਫਿਰ ਇਧਰ ਚੰਡ ਕੇ ਫਿਰ ਪੀਸੀ ਬਣਾਉਂਦੇ ਆ ਉਧਰ।
ਤਾਂ ਇਹਦੇ ਵਿੱਚੋਂ ਕੱਟ ਕੱਟ ਕੇ ਪੀਸ ਚ ਬਣਾਉਂਦੇ ਹੋ?
ਹਾਂ, ਪੀਸ ਬਣਾਉਂਦੇ ਆ ਉਧਰ।
ਠੀਕ।